ਰਣਨੀਤੀ ਵਰਤ ਕੇ ਦਇਆ ਸਿੰਘ ਨੇ ਆਪਣੇ ਕੱਪੜੇ ਝਾੜੇ, ਉੱਪਰ ਉਸ ਤਰ੍ਹਾਂ ਪਾ ਦਿੱਤੇ ਜਿਵੇਂ ਤੰਬੂ ਲੱਗੇ ਹੋਣ। ਆਪ ਸਾਰੇ ਮੋਰਚਿਆਂ ਤੇ ਬੈਠ ਗਏ। ਫੌਜ ਆਈ ਤਾਂ ਤੰਬੂ ਵੇਖ ਬੜੇ ਹੈਰਾਨ। ਗੁਰੂ ਨਾਲ ਇੰਨੀ ਫੌਜ! ਉਸੇ ਸਮੇਂ ਗੋਲੀਆਂ ਚੱਲਣ ਲੱਗ ਪਈਆਂ। ਜੰਗ ਸ਼ੁਰੂ ਹੋ ਗਈ। ਪਹਿਲੇ ਹਮਲੇ 'ਚ ਹੀ ਸਰਹੰਦ ਫੌਜ ਹਿੱਲ ਗਈ। ਲੁਕ ਲੁਕ ਜਾਨ ਬਚਾਈ। ਨਵਾਬ ਵੀ ਕੰਬ ਗਿਆ, ਫਿਰ ਸਾਵਧਾਨ ਹੋ ਗਿਆ। ਸਿੰਘਾਂ ਗੋਲੀਆਂ ਮੁੱਕਣ ਤੇ ਤੀਰ ਚਲਾਏ। ਤੀਰ ਮੁੱਕਣ ਤੇ ਸਿੰਘ ਪੰਜ ਪੰਜ ਸੱਤ ਸੱਤ ਦੇ ਜਥੇ 'ਚ ਮੋਰਚਿਆਂ 'ਚੋਂ ਬਾਹਰ ਨਿਕਲ ਕਿਰਪਾਨਾਂ ਬਰਛਿਆਂ ਨਾਲ ਲੜਨ ਲੱਗ ਪਏ। ਜੰਗ ਹੱਥੋਂ ਹੱਥੀਂ ਦੀ ਸ਼ੁਰੂ ਹੋ ਗਈ। ਉਧਰ ਸਤਿਗੁਰਾਂ ਨੂੰ ਸਾਰੀ ਖ਼ਬਰ ਮਿਲੀ ਕਿ ਮਝੈਲ ਸਿੰਘ।